SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਜਿੰਨੇ ਵੀ ਸਾਡੇ ਪਰਿਵਾਰਕ ਮੈਂਬਰ ਨੇ SadeAala radio ਸੁਣਨ ਵਾਲੇ, ਸਾਰਿਆਂ ਨੂੰ ਹੀ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਕੁਸ਼ਤੀ ਨਾਲ ਜੁੜੀ ਹੋਈ ਜਿਹੜੀ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ, ਉਹਦੀ ਸਾਂਝ ਪਾਉਂਦੇ ਆ ਜੀ। ਵਿਨੇਸ਼ ਫੋਗਾਟ ਨੇ ਥੱਕ ਹਾਰ ਕੇ ਕੁਸ਼ਤੀ ਤੋਂ ਸੰਨਿਆਸ ਲੈ ਲਿਆ ਜੀ।
ਦੇਖੋ ਜੀ, ਪੈਰਿਸ ਉਲੰਪਿਕ ਦੇ ਵਿੱਚੋਂ ਕਈ ਤਰ੍ਹਾਂ ਦੀਆਂ ਖਬਰਾਂ ਆਈਆਂ, ਉਹਨਾਂ ਦੇ ਬਾਰੇ ਮੈਂ ਸਾਂਝੇ ਤੌਰ ਦੇ ਉੱਤੇ ਜਾਣਕਾਰੀ ਸਾਂਝੀ ਕਰਦਾ ਕਿ ਵਿਨੇਸ਼ ਫੋਗਾਟ ਨੇ ਹੁਣ ਖੇਡ ਅਦਾਲਤ ਦੇ ਵਿੱਚ ਅਪੀਲ ਪਾਈ ਹੈ ਕਿ ਮੈਨੂੰ ਚਾਂਦੀ ਦਾ ਮੈਡਲ ਸਾਂਝੇ ਤੌਰ ਦੇ ਉੱਤੇ ਦੇ ਦਿੱਤਾ ਜਾਵੇ। ਪਹਿਲਾਂ ਉਹਨੇ ਅਪੀਲ ਪਾਈ ਸੀ ਕਿ ਮੈਨੂੰ ਫਾਈਨਲ ਦੇ ਵਿੱਚ ਲੜਨ ਦਾ ਮੌਕਾ ਦਿੱਤਾ ਜਾਵੇ, ਫਾਈਨਲ ਖੇਡਣ ਦਾ ਮੌਕਾ ਦਿੱਤਾ ਜਾਵੇ। ਉਹ ਰਿਜੈਕਟ ਹੋ ਗਈ ਅਪੀਲ ਉਹਦੀ ਤੇ ਹੁਣ ਉਹਨੇ ਚਾਂਦੀ ਦੇ ਮੈਡਲ ਦੇ ਵਾਸਤੇ ਅਪੀਲ ਪਾਈ ਹੈ। ਇਹ ਹੁਣ ਸਮਾਂ ਦੱਸੂਗਾ, ਆਉਂਦੇ ਕੁਝ ਘੰਟਿਆਂ 'ਚ ਪਤਾ ਲੱਗੂਗਾ ਵੀ ਇਸ ਅਪੀਲ ਦੇ ਉੱਤੇ ਕੀ ਸੁਣਵਾਈ ਹੁੰਦੀ ਆ, ਚਾਂਦੀ ਦਾ ਮੈਡਲ ਵੀ ਮਿਲਦਾ ਜਾਂ ਫਿਰ ਉਹਨੂੰ ਨਹੀਂ ਮਿਲਦਾ। ਇਸੇ ਦਰਮਿਆਨ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਇਹ ਗੱਲ ਕਹੀ ਹੈ ਕਿ ਸਾਨੂੰ Bharat ਦੀ ਇਸ ਬੱਚੀ ਦੇ ਉੱਤੇ, ਹਰਿਆਣੇ ਦੀ ਇਸ ਬੱਚੀ ਦੇ ਉੱਤੇ ਮਾਣ ਆ। ਜਿਵੇਂ ਹਰਿਆਣੇ ਦੀ ਸਰਕਾਰ ਇੱਕ ਚਾਂਦੀ ਦਾ ਮੈਡਲ ਜੇਤੂ ਦਾ ਸਨਮਾਨ ਕਰਦੀ ਆ, ਰਾਸ਼ੀ ਦਿੰਦੀ ਆ, ਇੱਜ਼ਤ ਦਿੰਦੀ ਆ, ਸਤਿਕਾਰ ਦਿੰਦੀ ਆ, ਉਸੇ ਤਰੀਕੇ ਦੇ ਨਾਲ ਅਸੀਂ ਉਹਨੂੰ ਮਾਣ ਸਤਿਕਾਰ ਦੇਵਾਂਗੇ ਜਦੋਂ ਉਹ Bharat ਦੇ ਵਿੱਚ ਵਾਪਸ ਪਰਤੀ। ਤੀਜੀ ਗੱਲ ਇਹ ਆ ਕਿ ਵਿਨੇਸ਼ ਫੋਗਾਟ ਨੇ ਕੁਸ਼ਤੀ ਤੋਂ ਸੰਨਿਆਸ ਲੈ ਲਿਆ। ਉਹਨੇ ਲੰਘੇ ਕੱਲ ਤੇ ਟਵੀਟ ਕਰਕੇ ਇਹ ਗੱਲ ਕਹੀ ਹੈ ਕਿ ਮਾਂ, ਮੈਂ ਹਾਰ ਗਈ ਤੇ ਕੁਸ਼ਤੀ ਜਿੱਤ ਗਈ, ਤੁਹਾਡੀ ਉਮੀਦ ਤੇ ਮੇਰੀ ਹਿੰਮਤ ਦੋਵੇਂ ਚੀਜ਼ਾਂ ਟੁੱਟ ਗਈਆਂ, ਹੁਣ ਮੈਂ ਹੋਰ ਨਹੀਂ ਲੜ ਸਕਦੀ ਤੇ ਕੁਸ਼ਤੀ ਨੂੰ ਮੈਂ ਅਲਵਿਦਾ ਕਹਿਣ ਲੱਗੀ ਹਾਂ ਤੇ ਸਭ ਦੀ ਮੈਂ ਬਹੁਤ ਬਹੁਤ ਰਿਣੀ ਹਾਂ। ਮਤਲਬ ਇਹ ਆ ਵੀ ਥੱਕੀ ਹਾਰੀ ਟੁੱਟੀ ਉਹ ਕੁੜੀ ਵਿਨੇਸ਼ ਫੋਗਾਟ ਤੇ ਉਹਨੇ ਕੁਸ਼ਤੀ ਨੂੰ ਅਲਵਿਦਾ ਕਹਿ ਦਿੱਤੀ ਆ। ਹੁਣ ਉਹ ਕੁਸ਼ਤੀ ਇਸ ਮੁਕਾਬਲੇ ਤੋਂ ਬਾਅਦ ਨਹੀਂ ਖੇਡੂਗੀ। ਉਹਦਾ ਜਿਹੜਾ ਉਲੰਪਿਕ ਵਾਲਾ ਸਫ਼ਰ ਬੜਾ ਕੌੜਾ ਰਿਹਾ, ਕਿਉਂਕਿ ਮੈਂ ਕੱਲ੍ਹ ਰਿਪੋਰਟ ਪੜ੍ਹਦਾ ਸੀ ਕਿ ਜਦੋਂ ਰੀਓ ਦੇ ਵਿੱਚ ਉਲੰਪਿਕ ਖੇਡਾਂ ਹੋਈਆਂ 2016 ਦੇ ਵਿੱਚ, ਤਾਂ ਕੁਆਟਰ ਫਾਈਨਲ ਮੁਕਾਬਲੇ ਦੇ ਮੌਕੇ ਉਹਦੇ ਸੱਟ ਲੱਗ ਗਈ ਸੀ, ਉਹ ਇਸ ਕਰਕੇ ਹਾਰ ਗਈ। ਫਿਰ ਉਸ ਤੋਂ ਇਲਾਵਾ ਜੇ ਗੱਲ ਕਰੀਏ 2020 ਦੀ, ਤਾਂ ਉਦੋਂ ਟੋਕੀਓ ਦੇ ਵਿੱਚ ਉਲੰਪਿਕ ਹੋਈਆਂ ਸੀ ਤੇ ਉਸ ਵੇਲੇ ਉਹ ਹਾਰ ਗਈ ਸੀਗੀ ਤੇ ਕੁਆਟਰ ਫਾਈਨਲ ਦੇ ਵਿੱਚ ਫੇਰ। ਤੇ ਐਤਕੀ 2024 ਦੇ ਵਿੱਚ ਜਦੋਂ ਉਹਨੇ ਮੁਕਾਬਲਾ ਲੜਿਆ ਤੇ ਚਾਂਦੀ ਦਾ ਮੈਡਲ ਉਹਨੇ ਜਿੱਤ ਲਿਆ, ਸੈਮੀਫਾਈਨਲ ਜਿੱਤ ਲਿਆ ਤੇ ਫਾਈਨਲ ਤੋਂ ਪਹਿਲਾਂ ਉਹਦਾ 100 ਗ੍ਰਾਮ ਭਾਰ ਵੱਧ ਨਿਕਲਣ ਕਰਕੇ 50 ਕਿਲੋਗ੍ਰਾਮ ਕੈਟਾਗਰੀ ਦੇ ਵਿੱਚ ਉਹਨੂੰ ਬਾਹਰ ਕਰ ਦਿੱਤਾ ਗਿਆ, ਡਿਸਕੁਆਲੀਫਾਈ ਕਰ ਦਿੱਤਾ ਗਿਆ, ਜਿਹਦੇ ਕਰਕੇ ਇਹ ਸਫ਼ਰ ਉਹਦਾ ਕੋਈ ਬਹੁਤਾ ਭਾਗਾਂ ਭਰਿਆ ਨਹੀਂ ਰਿਹਾ, ਖਾਸ ਕਰਕੇ ਉਲੰਪਿਕ ਵਾਲਾ। ਵੈਸੇ ਉਹ ਕੁੜੀ ਨੇ ਬਹੁਤ ਕੁਝ ਲੰਘੇ ਵੇਲੇ ਦੇ ਵਿੱਚ ਝੱਲਿਆ, ਬੜੀ ਉਹਨੇ ਪੀੜ ਝੱਲੀ ਆ, ਮਾਨਸਿਕ ਤੌਰ ਤੇ ਉਹਨੂੰ ਬਹੁਤ ਝੰਜੋੜਿਆ ਗਿਆ ਜਦੋਂ ਬ੍ਰਿਜ ਭੂਸ਼ਣ ਵਰਗਿਆਂ ਦੇ ਖਿਲਾਫ ਉਹਨੇ ਸੰਘਰਸ਼ ਕੀਤਾ ਬਾਕੀ ਖਿਡਾਰੀਆਂ ਦੇ ਨਾਲ ਮਿਲ ਕੇ, ਤੇ ਆਪਾਂ ਇਹਦੇ ਬਾਰੇ ਜਾਣਦੇ ਹਾਂ। ਪਰ ਦੂਜੀ ਜਾਣਕਾਰੀ ਇਹ ਆ ਵੀ ਪੈਰਿਸ ਉਲੰਪਿਕ ਦੇ ਵਿੱਚ ਤੇ ਨੀਰਜ ਚੋਪੜਾ ਨੇ ਚਾਂਦੀ ਦਾ ਮੈਡਲ ਜਿੱਤ ਲਿਆ। ਉਹ ਨਹੀਂ ਜਿੱਤ ਸਕਿਆ ਜੀ ਮੁਕਾਬਲੇ ਦੇ ਵਿੱਚ, ਫਾਈਨਲ ਮੁਕਾਬਲਾ ਨਹੀਂ ਉਹਦੇ ਹਿੱਸੇ ਦੇ ਵਿੱਚ ਆਇਆ, ਪਰ ਉਹਨੇ ਚਾਂਦੀ ਦਾ ਮੈਡਲ ਜ਼ਰੂਰ ਜਿੱਤ ਲਿਆ। ਤੇ ਪਤਾ ਇਹ ਲੱਗਾ ਬਈ ਉਹਨੇ ਜਦੋਂ ਭਾਲਾ ਸੁੱਟਿਆ ਤੇ ਉਹਦਾ ਭਾਲਾ ਜਿਹੜਾ ਉਹ ਪਾਕਿਸਤਾਨ ਦੇ ਖਿਡਾਰੀ ਦੇ ਮੁਕਾਬਲੇ ਬਹੁਤ ਪਿੱਛੇ ਰਹਿ ਗਿਆ। ਲਗਭਗ 4 ਮੀਟਰ ਦਾ ਫਰਕ ਰਿਹਾ ਜੀ, ਮੈਂ ਜਿੰਨਾ ਕੁ ਪੜ੍ਹ ਕੇ ਹਟਿਆ। ਸੋ ਇਸ ਕਰਕੇ ਉਹਦੀ ਝੋਲੀ ਦੇ ਵਿੱਚ ਚਾਂਦੀ ਦਾ ਮੈਡਲ ਪਿਆ ਤੇ ਐਤਕੀ ਉਹਦੀ ਝੋਲੀ ਦੇ ਵਿੱਚ ਜਿਹੜਾ ਮੁਕਾਬਲੇ ਦੇ ਵਿੱਚ, ਕਿਉਂਕਿ ਪਿਛਲੀ ਵਾਰ ਉਹਨੇ ਜਿੱਤਿਆ ਸੀਗਾ ਗੋਲਡ ਮੈਡਲ ਤੇ ਐਤਕੀ ਗੋਲਡ ਮੈਡਲ ਉਹਦੀ ਝੋਲੀ ਦੇ ਵਿੱਚ ਨਹੀਂ ਪੈ ਸਕਿਆ। ਚਲੋ ਗੱਲ ਇਹ ਆ ਵੀ ਭਾਈ ਇੱਦਾਂ ਹੁੰਦਾ ਰਹਿੰਦਾ, ਹਰ ਵਾਰ ਤੁਹਾਡੀ ਨਿਸ਼ਾਨੇ ਉੱਥੇ ਹੀ ਪਹੁੰਚਣ ਜਿੱਥੇ ਆਮ ਤੌਰ ਤੇ ਪਹੁੰਚਦੇ ਹੁੰਦੇ ਆ, ਇਹ ਜ਼ਰੂਰੀ ਨਹੀਂ ਆ। 26 ਸਾਲ ਉਮਰ ਆ ਨੀਰਜ ਚੋਪੜਾ ਦੀ, 89 ਮੀਟਰ ਤੋਂ ਵੱਧ ਉਹਨੇ ਆਪਦਾ ਭਾਲਾ ਸੁੱਟਿਆ, 89.45 ਮੀਟਰ। ਉਹ ਦੂਜੇ ਥਾਂ ਦੇ ਉੱਤੇ ਰਿਹਾ ਤੇ ਉਹਨੂੰ ਚਾਂਦੀ ਦਾ ਮੈਡਲ ਮਿਲਿਆ। ਸੋ ਪਰ ਇਹ ਜੀ ਕਿ ਪਾਕਿਸਤਾਨ ਦਾ ਜਿਹੜਾ ਹੈਗਾ ਜੀ ਖਿਡਾਰੀ ਤੇ ਉਹਨੇ ਬਹੁਤ ਕਮਾਲ ਕਰਤੀ ਹੈ, ਉਹਨੇ ਉਲੰਪਿਕ ਦਾ ਰਿਕਾਰਡ ਤੋੜ ਦਿੱਤਾ। ਅਰਸ਼ਦ ਨਦੀਮ ਉਹਦਾ ਨਾਂ ਹੈਗਾ ਤੇ ਉਹਨੇ 92.97 ਮੀਟਰ ਦੂਰ ਭਾਲਾ ਸੁੱਟਿਆ ਤੇ ਪਹਿਲੇ ਨੰਬਰ ਦੇ ਉੱਤੇ ਆਇਆ ਤੇ ਨੀਰਜ ਚੋਪੜਾ ਆਇਆ ਜੀ ਦੂਜੇ ਨੰਬਰ ਦੇ ਉੱਤੇ। ਪਰ ਉਸ ਤੋਂ ਅਗਲੀ ਗੱਲ ਇਹ ਆ ਵੀ ਜਿਹੜੀ ਸਾਡੀ Bharat ਦੀ ਹਾਕੀ ਟੀਮ ਆ, ਉਹਨੇ ਵੀ ਕੱਲ੍ਹ ਬ੍ਰੌਂਜ਼ ਮੈਡਲ ਹਾਸਲ ਕਰ ਲਿਆ। ਉਹਨੇ ਵੀ ਪਤਾ ਲੱਗਾ ਜੀ ਕਾਂਸੇ ਦਾ ਮੈਡਲ ਹਾਸਲ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਆ। ਤੇ ਇਹ ਵੀ ਚਲੋ ਮੈਂ ਪ੍ਰਾਪਤੀ ਮੰਨਦਾ ਕਿ ਸਾਡੀ ਟੀਮ ਦੀ, ਕਿਉਂਕਿ ਹਾਕੀ ਦੇ ਵਿੱਚ ਸਾਨੂੰ ਆਸ ਸੀ ਵੀ ਸ਼ਾਇਦ ਸਾਡੀ ਝੋਲੀ ਦੇ ਵਿੱਚ ਮੈਡਲ ਪੈ ਜੇ ਤੇ ਉਹ ਮੈਡਲ ਝੋਲੀ ਦੇ ਵਿੱਚ ਪੈ ਗਿਆ। ਜਿਹੜਾ ਹਰਮਨਪ੍ਰੀਤ ਸਿੰਘ ਆ ਤੇ ਉਹਨੇ ਇਸ ਟੂਰਨਾਮੈਂਟ ਦੇ ਵਿੱਚ ਕੁੱਲ 10 ਗੋਲ ਕੀਤੇ ਆ। 10 ਗੋਲ ਕਰਨ ਦੇ ਕਰਕੇ ਤੇ ਉਹਦੀ ਬੱਲੇ ਬੱਲੇ ਹੋਈ ਆ। ਜਿਹੜਾ ਸ਼੍ਰੀਜੇਸ਼ ਆ, ਜਿਹੜਾ ਕਿ ਉੱਥੇ ਗੋਲਕੀਪਰ ਆ, ਤੇ ਗੋਲਕੀਪਰ ਨੇ ਸੰਨਿਆਸ ਲੈ ਲਿਆ। ਉਹਨੇ ਪਹਿਲਾਂ ਹੀ ਇਹ ਗੱਲ ਕਹੀ ਸੀ ਕਿ ਮੇਰਾ ਇਹ ਇੰਟਰਨੈਸ਼ਨਲ ਟੂਰਨਾਮੈਂਟ ਆਖਰੀ ਹੋਊਗਾ। ਸੋ ਹਾਕੀ ਦੀ ਟੀਮ ਨੇ ਬ੍ਰਾਊਨਜ਼ ਮੈਡਲ ਸਾਡੀ ਝੋਲੀ ਦੇ ਵਿੱਚ ਪਾਇਆ। 4 ਸਾਡੀ ਝੋਲੀ ਦੇ ਵਿੱਚ ਬ੍ਰਾਊਨਜ਼ ਮੈਡਲ ਹੋ ਗਿਆ, ਇੱਕ ਚਾਂਦੀ ਦਾ ਮੈਡਲ ਹੋ ਗਿਆ, ਕੁੱਲ ਹੋ ਗਏ 5। ਹੁਣ 6ਵਾਂ, 7ਵਾਂ, 8ਵਾਂ ਮੈਡਲ ਮਿਲਦਾ ਜਾਂ ਨਹੀਂ ਮਿਲਦਾ ਇਹ ਵਕਤ ਬਿਆਨ ਕਰੂਗਾ। ਪਰ ਹਾਕੀ ਦੀ ਟੀਮ ਨੂੰ Punjab ਦੇ ਮੁੱਖ ਮੰਤਰੀ ਨੇ 1-1 ਕਰੋੜ ਰੁਪਈਆ ਕੱਲੇ ਕੱਲੇ ਖਿਡਾਰੀ ਨੂੰ ਦੇਣ ਦਾ ਐਲਾਨ ਕੀਤਾ, ਜਿਹੜੇ ਕਿ Punjab ਦੇ ਆ। ਤੇ Punjab ਦੇ ਖਿਡਾਰੀ 10 ਆ, ਜਿੰਨੀ ਕੁ ਮੈਂ ਜਾਣਕਾਰੀ ਹਾਸਲ ਕੀਤੀ ਆ, 10 ਨੂੰ 1-1 ਕਰੋੜ ਰੁਪਈਆ ਦੇਣ ਦਾ ਐਲਾਨ ਕੀਤਾ। ਉਧਰ ਹਰਮਨਪ੍ਰੀਤ ਸਿੰਘ ਨੂੰ ਤੇ ਬਾਕੀ ਸਾਰੇ ਖਿਡਾਰੀਆਂ ਨੂੰ Bharat ਦੇ ਪ੍ਰਧਾਨ ਮੰਤਰੀ ਨੇ ਟੈਲੀਫੋਨ ਦੇ ਉੱਤੇ ਵਧਾਈ ਦਿੱਤੀ ਹੈ। ਦੇਸ਼ ਵਾਸੀਆਂ ਨੇ ਖੁਸ਼ੀ ਦਾ ਪ੍ਰਗਟਾਵਾ ਕੀਤਾ। ਬਹੁਤ ਸੋਹਣੀ ਗੱਲ ਹੈ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਹ ਬਹੁਤ ਸੋਹਣੀ ਤੇ ਤਸੱਲੀ ਵਾਲੀ ਗੱਲ ਹੈ। ਖੈਰ ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਲੋਕ ਸਭਾ ਦੀ। ਲੋਕ ਸਭਾ 'ਚ ਕਹਿੰਦੇ ਵਕਫ ਕਾਨੂੰਨ ਸੋਧ ਬਿੱਲ ਪੇਸ਼ ਹੋਇਆ, ਜਿਹਦੇ ਕਰਕੇ ਬਹੁਤ ਜ਼ਿਆਦਾ ਵਿਰੋਧ ਵੀ ਹੋਇਆ ਜੀ।
ਬਿਲਕੁਲ ਜੀ ਬਿਲਕੁਲ। ਅਸਲ ਦੇ ਵਿੱਚ ਨਾ ਇਸ ਕਾਨੂੰਨ ਨੂੰ ਪੇਸ਼ ਕਰਨ ਤੋਂ ਬਾਅਦ ਇਹ ਆਵਾਜ਼ ਉੱਠੀ ਹੈ ਕਿ ਕੇਂਦਰ ਦੀ ਸਰਕਾਰ ਘੱਟ ਗਿਣਤੀਆਂ ਦੇ ਖਿਲਾਫ ਦੁਸ਼ਮਣੀ ਕੱਢ ਰਹੀ ਹੈ। ਇਸ ਬਿੱਲ ਨੂੰ ਪੇਸ਼ ਕਰਨ ਤੋਂ ਬਾਅਦ ਇਹ ਆਵਾਜ਼ ਉੱਠੀ ਹੈ ਕਿ ਘੱਟ ਗਿਣਤੀਆਂ ਦੇ ਖਿਲਾਫ ਇੰਨੀ ਮਾੜੀ ਸੋਚ ਨਹੀਂ ਰੱਖਣੀ ਚਾਹੀਦੀ ਜਿੰਨੀ ਕਿ ਰੱਖੀ ਜਾ ਰਹੀ ਹੈ। ਕਿਰਨ ਰਿਜੀਜੂ ਜਿਹੜੇ ਕਿ ਦੇਸ਼ ਦੇ ਘੱਟ ਗਿਣਤੀ ਮਾਮਲਿਆਂ ਦੇ ਮੰਤਰੀ ਆ, ਉਹਨਾਂ ਦੇ ਵੱਲੋਂ ਵਕਫ ਬੋਰਡ ਜ਼ਮੀਨ ਸੋਧ ਬਿੱਲ ਨੂੰ ਪੇਸ਼ ਕੀਤਾ ਗਿਆ ਲੋਕ ਸਭਾ ਦੇ ਵਿੱਚ। ਉਹਨਾਂ ਨੇ ਕਿਹਾ ਜੀ ਕਿ ਇਸ ਬਿੱਲ ਨੂੰ ਅਸੀਂ ਸੰਸਦੀ ਕਮੇਟੀ ਦੇ ਕੋਲੇ ਭੇਜਣ ਦੀ ਸਿਫਾਰਿਸ਼ ਕਰਦੇ ਆ। ਇਸ ਬਿੱਲ ਦਾ ਮਤਲਬ ਕੀ ਆ ਵੀ ਜਿਹੜੀਆਂ ਵਕਫ ਬੋਰਡ ਦੇ ਕੋਲੇ ਜ਼ਮੀਨਾਂ, ਉਹਨਾਂ ਦੀ ਮਲਕੀਅਤ ਵਕਫ ਬੋਰਡ ਦੇ ਕੋਲ ਨਹੀਂ ਹੋਊਗੀ। ਹੁਣ ਤੱਕ ਜਿਹੜੀਆਂ ਜ਼ਮੀਨਾਂ ਦੀ ਮਲਕੀਅਤ ਵਕਫ ਬੋਰਡ ਦੇ ਕੋਲ ਆ, ਤੇ ਉਹ ਕਹਿੰਦੇ ਵੀ ਇਹ ਗੱਲ ਗਲਤ ਆ ਵੀ ਜਿਹੜੀ ਵੀ ਮੁਸਲਿਮ ਭਾਈਚਾਰੇ ਦੇ ਵਕਫ ਬੋਰਡ ਦੇ ਕੋਲੇ ਹੈਗੀ ਜ਼ਮੀਨ, ਤੇ ਉਹ ਕਹਿੰਦੇ ਨੇ ਜੀ ਇਹਦੇ ਤਾਂ ਮਲਕੀਅਤ ਸਾਡੀ ਆ। ਜਦੋਂ ਇਹ ਬਿੱਲ ਪਾਸ ਹੋ ਗਿਆ, ਜਿਹਦਾ ਕਿ ਕਾਂਗਰਸ ਨੇ, CPIM ਨੇ, ਊਧਵ ਠਾਕਰੇ ਦੀ ਪਾਰਟੀ ਨੇ, ਆਮ ਆਦਮੀ ਪਾਰਟੀ ਨੇ, ਬਾਕੀ ਸਾਰਿਆਂ ਨੇ ਬਹੁਤ ਵਿਰੋਧਤਾ ਕੀਤੀ ਆ, ਪਰ ਜੇਕਰ ਇਹ ਬਿੱਲ ਪਾਸ ਹੋ ਜਾਂਦਾ, ਇਹਦਾ ਮਤਲਬ ਇਹ ਆ ਕਿ ਭਵਿੱਖ ਦੇ ਵਿੱਚ ਵਕਫ ਬੋਰਡ ਦੇ ਅਧੀਨ ਜ਼ਮੀਨ ਨਹੀਂ ਹੋਇਆ ਕਰੂਗੀ। ਜਿਹੜੀ ਜ਼ਮੀਨ ਉਹ ਕਿਹਾ ਕਰਨਗੇ ਜੀ ਸਾਡੀ ਆ, ਪਹਿਲਾਂ ਉਹਦੀ ਸਕਰੀਨਿੰਗ ਹੋਊਗੀ, ਉਹਦੀ ਸੁਣਵਾਈ ਹੋਊਗੀ, ਉਸ ਤੋਂ ਬਾਅਦ ਕੋਈ ਫੈਸਲਾ ਲਿਆ ਜਾਊਗਾ। ਸੋ ਵੇਹਨੇ ਭਾਈ ਕੀ ਬਣਦਾ, ਪਰ ਕੁੱਲ ਮਿਲਾ ਕੇ ਇਸ ਬਿੱਲ ਦੇ ਮਾਮਲੇ ਦੇ ਉੱਤੇ ਕਾਫੀ ਰੌਲਾ ਰੱਪਾ ਪੈ ਗਿਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਹੁਣ ਡੇਰਾ ਮੁਖੀ ਦੀ। ਡੇਰਾ ਮੁਖੀ ਨੇ ਇੱਕ ਵਾਰ ਫਿਰ ਤੋਂ 21 ਦਿਨ ਦੀ ਪੈਰੋਲ ਮੰਗੀ ਹੈ ਜੀ, ਹੁਣ ਕੀ ਕਾਰਨ ਦੱਸਿਆ?
ਦੇਖੋ ਜੀ, ਉਹ ਕਹਿੰਦਾ ਜੀ ਮੇਰੇ ਅਧਿਕਾਰ ਦੀ ਗੱਲ ਆ, ਮੈਨੂੰ ਅਧਿਕਾਰ ਆ ਪੈਰੋਲ ਮੰਗਣ ਦਾ, ਮੇਰਾ ਹੱਕ ਆ ਪੈਰੋਲ ਮੰਗਣਾ। ਉਹ ਕਹਿੰਦਾ ਜੀ ਮੈਂ ਇਸ ਕਰਕੇ ਮੰਗ ਰਿਹਾ। ਉਹਨੇ ਇਹ ਗੱਲ ਕਹੀ ਹੈ ਉਹ ਆਪਣੇ ਵਕੀਲਾਂ ਦੇ ਰਾਹੀਂ। ਉਹ ਕਹਿੰਦਾ ਜੀ ਦੇਖੋ, ਮੈਂ ਲੋਕ ਸਭਾ ਦੀਆਂ ਚੋਣਾਂ ਦੇ ਮੌਕੇ ਵੀ ਪੈਰੋਲ ਮੰਗੀ ਸੀ, ਮੈਨੂੰ ਉਦੋਂ ਮਿਲੀ ਨਹੀਂ, ਪਰ ਉਦੋਂ ਵੀ ਮੇਰਾ ਰਾਈਟ ਸੀ ਤੇ ਹੁਣ ਵੀ ਮੇਰਾ ਰਾਈਟ ਬਣਦਾ, ਮੈਂ ਇਸ ਰਾਈਟ ਦੇ ਕਰਕੇ ਮੰਗ ਰਿਹਾ ਪੈਰੋਲ। ਉਹਨੇ ਇਹ ਗੱਲ ਕਹੀ ਹੈ ਕਿ ਮੈਨੂੰ ਬਾਹਰ ਆਉਣ ਦਾ ਮੌਕਾ ਦਿੱਤਾ ਜਾਵੇ, 21 ਦਿਨ ਦੇ ਲਈ ਮੈਨੂੰ ਪੈਰੋਲ ਚਾਹੀਦੀ ਹੈ। ਪਰ ਦੂਜੇ ਪਾਸੇ ਗੱਲ ਇਹ ਜੀ ਕਿ ਦੋਵਾਂ ਧਿਰਾਂ ਦੀ ਅਦਾਲਤ ਨੇ ਗੱਲਬਾਤ ਸੁਣੀ ਆ ਤੇ ਉਸ ਤੋਂ ਬਾਅਦ ਫੈਸਲਾ ਜਿਹੜਾ ਉਹ ਰਾਖਵਾਂ ਰੱਖ ਲਿਆ। ਫਿਲਹਾਲ ਜਾਣਕਾਰੀ ਇਹ ਆ, ਹਾਲੇ ਤੱਕ ਨਾ ਨਾ ਕੀਤੀ ਹੈ ਨਾ ਹਾਂ ਕੀਤੀ ਹੈ, ਇਹ ਮਾਮਲਾ ਉਵੇਂ ਦਾ ਉਵੇਂ ਰੱਖ ਲਿਆ ਮਾਣਯੋਗ ਅਦਾਲਤ ਨੇ। ਤੇ ਇਸ ਤੋਂ ਪਹਿਲਾਂ ਤਾਂ ਗੁਰਮੀਤ ਰਾਮ ਰਹੀਮ ਨੂੰ ਮੌਜ ਲੱਗੀ ਸੀ, ਜਦੋਂ ਚਿੱਤ ਕੀਤਾ ਅੰਦਰ ਚਲੇ ਗਏ, ਜਦੋਂ ਚਿੱਤ ਕੀਤਾ ਬਾਹਰ ਆ ਗਏ। ਪਰ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਅਦਾਲਤ ਦਾ ਦਰਵਾਜ਼ਾ ਖੜਕਾ ਕੇ ਗੱਲ ਕਹੀ ਸੀ ਵੀ ਉਹਨੂੰ ਇੰਨੀਆਂ ਮੌਜਾਂ ਕਿਉਂ? ਤੇ ਫਿਰ Punjab ਤੇ ਹਰਿਆਣਾ ਹਾਈ ਕੋਰਟ ਨੇ ਗੱਲ ਕਹੀ ਸੀ ਕਿ ਭਵਿੱਖ ਦੇ ਵਿੱਚ ਜਦੋਂ ਵੀ ਗੁਰਮੀਤ ਰਾਮ ਰਹੀਮ ਨੂੰ ਤੁਸੀਂ ਪੈਰੋਲ ਦੇਣੀ ਆ ਤੇ ਪਹਿਲਾਂ ਅਦਾਲਤ ਤੋਂ ਇਜਾਜ਼ਤ ਲੈਣੀ ਜ਼ਰੂਰੀ ਆ। ਸੋ ਉਹ ਅਦਾਲਤ ਤੋਂ ਇਜਾਜ਼ਤ ਹਾਲੇ ਮਿਲ ਨਹੀਂ ਰਹੀ ਤੇ ਜਿਹਦੇ ਕਰਕੇ ਜਨਾਬ ਨੂੰ ਬਾਹਰ ਆਉਣ ਦਾ ਮੌਕਾ ਨਹੀਂ ਮਿਲਦਾ। ਪਰ ਉਹਨੇ ਹੁਣ ਫਿਰ ਆਪਣੇ ਵਕੀਲਾਂ ਰਾਹੀਂ ਅਦਾਲਤ ਦਾ ਦਰਵਾਜ਼ਾ ਖੜਕਾਇਆ ਵੀ 21 ਦਿਨ ਦੀ ਮੈਨੂੰ ਪੈਰੋਲ ਦੀ ਇਜਾਜ਼ਤ ਦਿੱਤੀ ਜਾਵੇ। ਵੇਹਨੇ ਆ ਕਿ ਭਾਈ ਇਜਾਜ਼ਤ ਮਿਲਦੀ ਹੈ ਕਿ ਨਹੀਂ। ਫਿਲਹਾਲ ਉਹਨੂੰ ਇਜਾਜ਼ਤ ਨਹੀਂ ਮਿਲੀ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਸੁਖਬੀਰ ਬਾਦਲ ਹੋਰਾਂ ਦੇ ਵੱਲੋਂ ਕਹਿੰਦੇ ਹਿਮਾਚਲ ਦੇ ਮੁੱਖ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਜੀ, ਕੀ ਗੱਲਬਾਤ ਹੋਈ ਹੈ, ਕੁਝ ਪਤਾ ਲੱਗਿਆ?
ਹਾਂ ਬਿਲਕੁਲ ਜੀ, ਦੇਖੋ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੇ ਟਵਿੱਟਰ ਅਕਾਊਂਟ ਦੇ ਉੱਤੇ ਖੁਦ ਹੀ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ ਜੀ ਕਿ ਮੈਂ ਮੁਲਾਕਾਤ ਕਰਕੇ ਆਇਆ ਤੇ ਮੈਂ ਮੁਲਾਕਾਤ ਕਰਕੇ ਉਹ ਕਹਿੰਦੇ ਜੀ ਕਿ ਪੰਜਾਬੀਆਂ ਨੂੰ ਹਿਮਾਚਲ ਪ੍ਰਦੇਸ਼ ਦੇ ਵਿੱਚ ਦਰਪੇਸ਼ ਚੁਣੌਤੀਆਂ ਦੀ ਗੱਲ ਕਰਕੇ ਆਇਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਲੰਘੇ ਵੇਲੇ ਦੇ ਵਿੱਚ ਪੰਜਾਬੀਆਂ ਨੂੰ ਬਹੁਤ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਹਿਮਾਚਲ ਦੇ ਵਿੱਚ।
ਕਦੇ ਕਿਸੇ ਟੈਕਸੀ ਡਰਾਈਵਰ ਦੀ ਕੁੱਟਮਾਰ ਹੋ ਗਈ, ਕਦੇ ਕਿਸੇ Punjabi ਦੇ ਨਾਲ ਉੱਥੇ ਪੱਗੋ ਹੱਥੀ ਹੋ ਗਏ, ਕਦੇ ਕਿਸੇ ਦੇ ਨਾਲ ਕੋਈ ਧੋਖਾ ਹੋ ਗਿਆ, ਕਿਸੇ ਦੇ ਨਾਲ ਕੋਈ ਜ਼ਿਆਦਤੀ ਵਾਪਰ ਗਈ। ਤੇ ਆਪਾਂ ਪੜ੍ਹਦੇ ਵੀ ਰਹੇ ਖਬਰਾਂ, ਹਿਮਾਚਲ ਪ੍ਰਦੇਸ਼ ਦੇ ਵਿੱਚ ਪੰਜਾਬੀਆਂ ਨੂੰ ਲੰਘੇ ਵੇਲੇ ਦੇ ਵਿੱਚ ਟੈਕਸੀ ਚਾਲਕਾਂ ਨੂੰ ਖਾਸ ਕਰਕੇ ਕੁੱਟਮਾਰ ਦੀਆਂ ਘਟਨਾਵਾਂ ਦਾ ਸਾਹਮਣਾ ਵੀ ਕਰਨਾ ਪਿਆ। ਸੁਖਬੀਰ ਸਿੰਘ ਬਾਦਲ ਨੇ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੁਖਵਿੰਦਰ ਸੁੱਖੂ ਨਾਲ ਮੁਲਾਕਾਤ ਕੀਤੀ ਹੈ। ਮੁਲਾਕਾਤ ਕਰਕੇ ਉਹਨਾਂ ਨੇ ਟਵਿੱਟਰ ਦੇ ਉੱਤੇ ਲਿਖਿਆ ਕਿ ਕਾਫੀ ਲੰਮੀ ਚੌੜੀ ਮੁਲਾਕਾਤ ਹੋਈ ਹੈ ਤੇ ਪੰਜਾਬੀਆਂ ਨੂੰ ਹਿਮਾਚਲ ਦੇ ਵਿੱਚ ਜਿਹੜੀਆਂ ਜਿਹੜੀਆਂ ਸਮੱਸਿਆਵਾਂ ਆ ਰਹੀਆਂ, ਉਹ ਕਹਿੰਦੇ ਜੀ ਕਿ ਮੈਂ ਉਹਨਾਂ ਸਾਰੀਆਂ ਦੇ ਬਾਰੇ ਗੱਲਬਾਤ ਉੱਥੇ ਕਰਕੇ ਆਇਆ। ਚੰਗੀ ਗੱਲ ਹੈ ਜੀ, ਵਧੀਆ ਗੱਲ ਆ, ਉਹ ਗੱਲਬਾਤ ਕਰਕੇ ਆਏ ਆ। ਉਹਨਾਂ ਨੇ ਕਿਹਾ ਜੀ ਕਿ ਮੁੱਖ ਮੰਤਰੀ ਨੇ ਬੜੇ ਗੌਰ ਨਾਲ ਇਹ ਗੱਲਾਂ ਸੁਣੀਆਂ ਤੇ ਉਹਨਾਂ ਨੇ ਗੱਲ ਕਹੀ ਹੈ ਜੀ ਕਿ ਅਸੀਂ ਪੰਜਾਬੀਆਂ ਨੂੰ ਦਰਪੇਸ਼ ਮੁਸ਼ਕਲਾਂ ਦਾ ਹੱਲ ਕੱਢਣ ਵਾਸਤੇ ਵਚਨਬੱਧ ਹਾਂ। ਉਹ ਕਹਿੰਦੇ ਜੀ ਕਿ ਮੈਨੂੰ ਆਸ ਹੈ ਵੀ ਭਵਿੱਖ ਦੇ ਵਿੱਚ ਪੰਜਾਬੀਆਂ ਨੂੰ ਸਮੱਸਿਆਵਾਂ ਨਹੀਂ ਆਉਣਗੀਆਂ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ SIT ਦੇ ਅੱਗੇ ਜਿਹੜੀ ਕਹਿ ਲਓ ਵੀ ਡਰੱਗ ਮਾਮਲੇ ਦੇ ਵਿੱਚ ਮਜੀਠੀਆ ਸਾਹਿਬ ਨੇ ਪੇਸ਼ੀ ਭੁਗਤਣੀ ਸੀ, ਉਹ ਪੇਸ਼ੀ ਭੁਗਤ ਲਈ ਹੈ ਜੀ?
ਹਾਂ ਬਿਲਕੁਲ ਜੀ, ਲੰਘੇ ਕੱਲ ਬਿਕਰਮ ਸਿੰਘ ਮਜੀਠੀਆ ਨੇ ਆਪਣੀ ਪੇਸ਼ੀ ਭੁਗਤੀ ਹੈ SIT ਦੇ ਮੂਹਰੇ ਡਰੱਗ ਮਾਮਲੇ ਦੇ ਵਿੱਚ ਤੀਜੀ ਵਾਰ ਨਾ ਜਾਣ ਦੇ ਬਾਵਜੂਦ, ਕਿਉਂਕਿ ਪਿਛਲੀਆਂ ਤਿੰਨ ਵਾਰੀਆਂ ਤੋਂ ਬਿਕਰਮ ਸਿੰਘ ਮਜੀਠੀਆ ਵੱਖ-ਵੱਖ ਕਾਰਨਾਂ ਦੇ ਕਰਕੇ ਪਟਿਆਲੇ SIT ਦੇ ਮੂਹਰੇ ਪੇਸ਼ ਨਹੀਂ ਸੀ ਹੋ ਸਕੇ। ਸੋ ਲੰਘੇ ਕੱਲ ਬਿਕਰਮ ਸਿੰਘ ਮਜੀਠੀਆ ਇੱਕ ਵਾਰੀ ਫਿਰ ਪੇਸ਼ ਹੋਏ ਆ ਤੇ ਉਹਨਾਂ ਨੇ ਪੇਸ਼ ਹੋਣ ਤੋਂ ਬਾਅਦ ਇਹ ਗੱਲ ਕਹੀ ਆ ਕਿ ਮੈਂ ਤਾਂ ਇਹ ਚਾਹੁੰਦਾ ਜੀ ਕਿ ਭਗਵੰਤ ਮਾਨ ਖੁਦ ਹੀ SIT ਦੇ ਮੁਖੀ ਬਣ ਜਾਣ, ਕਿਉਂਕਿ ਉਹਨਾਂ ਨੇ ਵੈਸੇ ਵੀ ਤਾਂ ਟੀਮ ਉਹ ਲਾਈ ਹੈ ਜਿਹੜੀ ਮੈਨੂੰ ਖੱਜਲ ਕਰਨ ਵਾਸਤੇ ਹੋਵੇ, ਤੇ ਉਹ ਸਾਰਾ ਕੁਝ ਆਪਦੇ ਮਨ ਦੀ ਸੰਤੁਸ਼ਟੀ ਵਾਸਤੇ ਕਰਦੇ ਵੀ ਬਿਕਰਮ ਮਜੀਠੀਏ ਨੂੰ ਹੋਰ ਪਰੇਸ਼ਾਨ ਕਰਗੇ। ਸਬੂਤ ਕੋਲੇ ਕੋਈ ਹੈ ਨਹੀਂ, ਮੇਰੇ ਖਿਲਾਫ ਹੋਰ ਕੋਈ ਕਾਰਵਾਈ ਕਰ ਨਹੀਂ ਸਕਦੇ, ਮੈਨੂੰ ਸਿਰਫ ਠਿੱਠ ਕਰਨ ਦੇ ਲਈ ਸਾਰਾ ਕੁਝ ਕਰਦੇ ਆ, ਹੋਰ ਤਾਂ ਇਸ ਤੋਂ ਇਲਾਵਾ ਕੁਝ ਹੈ ਨਹੀਂਗਾ। ਉਹ ਕਹਿੰਦੇ ਵੀ ਇੰਨੀ ਜੋ ਮਿਹਨਤ ਕਰਦੇ ਆ ਵੀ ਆਪਾਂ ਅਧਿਕਾਰੀਆਂ ਨੂੰ ਕਹਿ ਕਹਿ ਕੇ ਵੀ ਇੱਕ ਵਾਰੀ ਹੋਰ ਬੁਲਾਈਏ, ਇੱਕ ਵਾਰੀ ਹੋਰ ਬੁਲਾਈਏ, ਇਹ ਆਪ ਹੀ SIT ਦਾ ਜ਼ਿੰਮਾ ਸਾਂਭ ਲੈਣ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ Punjab ਦੇ ਵਿੱਚ ਹੁੰਦੀ ਆ, ਇਹਦੇ ਉੱਤੇ ਜਵਾਬ ਦੇਣ, ਤੇ ਮੈਨੂੰ ਸਿਰਫ ਇਸ ਕਰਕੇ ਠਿੱਠ ਕੀਤਾ ਜਾ ਰਿਹਾ ਕਿਉਂਕਿ ਮੈਂ Punjab ਦੀ ਸਰਕਾਰ ਦੇ ਖਿਲਾਫ ਬੋਲਦਾ, ਮੈਂ ਗਲਤ ਨੂੰ ਗਲਤ ਕਹਿਣਾ, ਪਰ ਮੈਂ ਗਲਤ ਨੂੰ ਗਲਤ ਕਹਿਣ ਤੋਂ ਹਟੂੰਗਾ ਨਹੀਂ, ਭਾਵੇਂ ਮੈਨੂੰ ਤੀਜੇ ਦਿਨ ਬੁਲਾ ਲਿਆ ਕਰਨਗੇ।
ਜੀ ਤੇ ਟਹਿਣਾ ਸਾਹਿਬ, ਇੱਕ ਹੋਰ ਰਿਪੋਰਟ ਜਿਹਨੂੰ ਲੈ ਕੇ ਬਹੁਤ ਜ਼ਿਆਦਾ ਚਰਚਾ ਹੁੰਦੀ ਪਈ ਹੈ, ਇਹ ਵੀ SIT ਦੀ ਰਿਪੋਰਟ ਸਾਹਮਣੇ ਆਈ ਹੈ ਕਿ ਖਰੜ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀ ਜੀ।
ਦੇਖੋ ਜੀ, ਮੈਨੂੰ ਚੰਗੀ ਤਰ੍ਹਾਂ ਚੇਤੇ ਆ, ਉਦੋਂ ਇਹ ਗੱਲ ਕਹੀ ਸੀ ਵਾਰ-ਵਾਰ Punjab ਦੀ ਸਰਕਾਰ ਨੇ ਕਿ Punjab ਦੇ ਵਿੱਚ ਉਹਦੀ ਇੰਟਰਵਿਊ ਨਹੀਂ ਹੋਈ। ਲਾਰੈਂਸ ਬਿਸ਼ਨੋਈ ਦੀਆਂ ਅੱਗੜ ਪਿਛੜ ਦੋ ਇੰਟਰਵਿਊ ਹੋਈਆਂ ਸੀ। ਜਦੋਂ ਤਾਂ Punjab ਦੀ ਸਰਕਾਰ ਨੂੰ ਕੋਈ ਸਵਾਲ ਕਰਦਾ ਸੀ, Punjab ਦੀ ਪੁਲਿਸ ਨੂੰ ਕਰਦਾ ਸੀ, ਤੇ ਉਹ ਕਹਿੰਦੇ ਸੀ ਲੈ ਸਾਡੇ ਵਾਲੇ ਪਾਸੇ ਤਾਂ ਚਿੜੀ ਨਹੀਂ ਖੰਭ ਮਾਰਦੀ। ਤੇ ਜਦੋਂ ਰਾਜਸਥਾਨ ਦੀ ਪੁਲਿਸ ਨੂੰ ਸਵਾਲ ਹੁੰਦਾ ਸੀ ਕਿ ਉਹਨੇ ਸਾਡੇ ਵਾਲੇ ਪਾਸੇ ਚਿੜੀ ਖੰਭ ਨਹੀਂ ਮਾਰਦੀ। ਪਰ ਜਿਹੜੀ Punjab ਤੇ ਹਰਿਆਣਾ ਹਾਈ ਕੋਰਟ ਨੇ SIT ਬਣਾਈ ਸੀ ਇਸ ਮਾਮਲੇ ਦੀ ਪੜਤਾਲ ਕਰਨ ਵਾਸਤੇ, ਉਹਦੇ ਵੱਲੋਂ ਇੱਕ ਸੀਲਬੰਦ ਰਿਪੋਰਟ ਆ ਜਿਹੜੀ ਉਹ ਅਦਾਲਤ ਦੇ ਵਿੱਚ ਸੌਂਪੀ ਗਈ ਸੀ।
ਉਹਦੇ ਵਿੱਚ ਇਹ ਗੱਲ ਕਲੀਅਰ ਹੋ ਗਈ ਆ ਕਿ ਦੋ ਇੰਟਰਵਿਊ ਦੇ ਵਿੱਚੋਂ ਇੱਕ Punjab ਦੇ ਵਿੱਚ ਹੋਈ ਆ, ਦੂਜੀ ਰਾਜਸਥਾਨ ਦੇ ਵਿੱਚ ਹੋਈ ਆ। ਜਿਹੜੀ Punjab ਦੇ ਵਿੱਚ ਹੋਈ ਆ ਉਹ CIA staff ਆ ਜਿਹੜਾ ਖਰੜ ਦਾ, ਤੇ ਉਹਦੇ ਕੋਲੇ ਹੋਈ ਆ। ਦੂਜੀ ਜਿਹੜੀ ਰਾਜਸਥਾਨ ਦੇ ਵਿੱਚ ਹੋਈ ਆ। ਹੁਣ ਅਦਾਲਤ ਨੇ ਤਾਂ ਇਹ ਵੀ ਗੱਲ ਕਹੀ ਆ ਕਿ Punjab ਦੀ ਪੁਲਿਸ ਦੇਸ਼ ਦੀ ਸਰਵੋਤਮ ਪੁਲਿਸ ਦੇ ਵਿੱਚੋਂ ਇੱਕ ਆ, ਪਰ ਉਹਦੇ ਵਿੱਚ ਵੀ ਕਈ ਕਾਲੀਆਂ ਭੇਡਾਂ ਐਸੀਆਂ ਜਿਨ੍ਹਾਂ ਦੀ ਨਿਸ਼ਾਨਦੇਹੀ ਕਰਨੀ ਚਾਹੀਦੀ ਆ, ਜਿਹੜੀਆਂ ਇਮੇਜ ਖਰਾਬ ਕਰ ਰਹੀਆਂ। ਤੇ ਇਹ ਗੱਲ ਗਲਤ ਨਹੀਂ, ਇਹ ਗੱਲ ਬਿਲਕੁਲ ਸਹੀ ਤੇ ਸੱਚੀ ਵੀ ਆ। ਦੂਜੀ ਗੱਲ ਇਹ ਆ ਵੀ ਹੁਣ Punjab ਦੀ ਸਰਕਾਰ ਨੂੰ ਪ੍ਰਤਾਪ ਸਿੰਘ ਬਾਜਵਾ, ਬਿਕਰਮ ਸਿੰਘ ਮਜੀਠੀਆ, ਰਾਜਾ ਵੜਿੰਗ ਸਾਰੇ ਜਾਣੇ ਇਹ ਗੱਲ ਘੇਰਾ ਪਾ ਰਹੇ ਆ ਵੀ ਦਿਓ ਅਸਤੀਫਾ। ਤੁਸੀਂ ਤਾਂ ਇਹ ਗੱਲ ਕਹਿੰਦੇ ਸੀ ਕਿ Punjab ਦੇ ਵਿੱਚ ਉਹਦੀ ਇੰਟਰਵਿਊ ਹੋਈ ਹੀ ਨਹੀਂ, ਤੇ SIT ਦੀ ਰਿਪੋਰਟ ਕਹਿੰਦੀ ਵੀ ਭਾਈ ਖਰੜ ਦੇ ਵਿੱਚ ਉਹਦੀ ਇੰਟਰਵਿਊ ਹੋਈ ਆ। ਤੇ ਜਦੋਂ ਇੰਟਰਵਿਊ ਹੋਈ ਆ, ਇਹਦਾ ਮਤਲਬ ਇਹ ਤਾਂ ਹੈ ਨਹੀਂ ਵੀ ਉਹ ਇੱਕ ਅੱਧੇ ਮਿੰਟ ਦੀ ਆ ਵੀ ਭਾਈ ਬੰਦਾ ਬਾਥਰੂਮ ਗਿਆ ਤੇ ਗੁਸਲਖਾਨੇ ਦੇ ਵਿੱਚ ਇੰਟਰਵਿਊ ਕਰਿਆ ਆ। ਉਹਦੇ ਲਈ ਤਾਂ ਅੱਧਾ ਘੰਟਾ ਸਮਾਂ ਵੀ ਨਿਕਲਿਆ, ਉਹਦੇ ਲਈ ਮਾਈਕ, ਉਹਦੇ ਲਈ ਲਾਈਟਿੰਗ, ਉਹਦੇ ਲਈ ਕੈਮਰਾ, ਉਹਦੇ ਲਈ ਸਹਿਯੋਗੀ, ਉਹਦੇ ਲਈ ਇੰਟਰਨੈਟ, ਸਾਰਾ ਕੁਝ ਮੁਹੱਈਆ ਕਰਵਾਇਆ ਗਿਆ। ਹੁਣ ਦੱਸੋ ਵੀ ਭਾਈ ਇੰਟਰਵਿਊ ਜਦੋਂ ਹੋਈ ਆ ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਅਰਵਿੰਦ ਕੇਜਰੀਵਾਲ ਹੋਰਾਂ ਦੀ। ਅਰਵਿੰਦ ਕੇਜਰੀਵਾਲ ਹੋਰਾਂ ਦੀ ਨਿਆਂਇਕ ਹਿਰਾਸਤ 20 ਤੱਕ ਵਧਾ ਦਿੱਤੀ ਗਈ ਹੈ।
ਬਿਲਕੁਲ ਜੀ ਬਿਲਕੁਲ, ਗੱਲ ਇਹ ਹੈ ਜੀ ਕਿ ਅਰਵਿੰਦ ਕੇਜਰੀਵਾਲ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਅਰਵਿੰਦ ਕੇਜਰੀਵਾਲ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ 20 ਅਗਸਤ ਤੱਕ ਕੀਤਾ ਗਿਆ। ਅਦਾਲਤ ਨੇ CBI ਦੇ ਕੇਸ ਦੇ ਮਾਮਲੇ ਦੇ ਵਿੱਚ ਇਹ ਫੈਸਲਾ ਸੁਣਾਇਆ ਤੇ ਕੇਜਰੀਵਾਲ ਹੋਰੀ ਛੇਤੀ ਬਾਹਰ ਨਹੀਂ ਆਉਣਗੇ, ਤੇ 20 ਅਗਸਤ ਤੱਕ ਤਾਂ ਇਹ ਗੱਲ ਕਹਿ ਦਿੱਤੀ ਗਈ ਹੈ ਕਿ CBI ਦੇ ਕੇਸ ਦੇ ਵਿੱਚ ਅਰਵਿੰਦ ਕੇਜਰੀਵਾਲ ਹਾਲ ਦੀ ਘੜੀ ਅੰਦਰ ਹੀ ਰਹਿਣਗੇ ਜੀ।
ਜੀ ਬਿਲਕੁਲ ਸਹੀ। ਅੱਗੇ ਵਧਦੇ ਹਾਂ, ਐਡਵੋਕੇਟ ਧਾਮੀ ਦੀ ਗੱਲ ਕਰਦੇ ਹਾਂ ਜੀ। ਐਡਵੋਕੇਟ ਧਾਮੀ ਹੋਰਾਂ ਨੇ ਕਿਹਾ ਕਿ ਸਰਕਾਰ ਬੇਅਦਬੀਆਂ ਦੇ ਨਾਂ ਦੇ ਉੱਪਰ ਸਿਰਫ ਤੇ ਸਿਰਫ ਸਿਆਸਤ ਕਰ ਰਹੀ ਹੈ, ਹੋਰ ਕੁਝ ਨਹੀਂ।
ਬਿਲਕੁਲ ਜੀ ਬਿਲਕੁਲ, ਦੇਖੋ ਗੱਲ ਇਹ ਆ ਬਈ ਇਸ ਵੇਲੇ ਨਾ ਬੜੀ ਮਹੱਤਵਪੂਰਨ ਜਾਣਕਾਰੀ ਆ ਬਈ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਹ ਗੱਲ ਕਹੀ ਹੈ ਕਿ Punjab ਸਰਕਾਰ ਵਾਰ-ਵਾਰ ਕਹਿੰਦੀ ਹੈ ਵੀ ਭਾਈ ਪਿਛਲੀਆਂ ਸਰਕਾਰਾਂ ਨੇ ਬੇਅਦਬੀ 'ਚ ਇਨਸਾਫ ਨਹੀਂ ਦਿੱਤਾ, ਉਹਨਾਂ ਨੇ ਨਹੀਂ ਦਿੱਤਾ। ਉਹ ਕਹਿੰਦੇ ਜੀ ਤੁਸੀਂ ਕਿਉਂ ਨਹੀਂ ਦਿੰਦੇ ਹੁਣ ਇਨਸਾਫ, ਤੁਸੀਂ ਦਿਓ, ਤੁਹਾਡਾ ਫਰਜ਼ ਬਣਦਾ, ਤੁਹਾਡੇ ਕੋਲੇ ਸਾਰੀਆਂ ਤਾਕਤਾਂ, ਹੋਰ ਤੁਸੀਂ ਕੀ ਭਾਲਦੇ ਹੋ, ਦਿਓ ਇਨਸਾਫ ਜਲਦ ਤੋਂ ਜਲਦ। ਸੋ ਉਹਨਾਂ ਨੇ ਕਿਹਾ ਜੀ ਕਿ ਜਿਹੜੀ ਸੂਬੇ ਦੀ ਸਰਕਾਰ ਆ ਇਹ ਇਨਸਾਫ ਦੇਵੇ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਇਸ ਵੇਲੇ ਐਡਵੋਕੇਟ ਧਾਮੀ ਨੇ Punjab ਦੇ ਮੁੱਖ ਮੰਤਰੀ ਦੇ ਕੋਲੋਂ ਮਿਲਣ ਦਾ ਸਮਾਂ ਮੰਗਿਆ। ਉਹਨਾਂ ਨੇ ਕਿਹਾ ਜੀ ਕਿ ਮੈਂ ਚਾਹੁੰਦਾ ਜੀ ਕਿ ਉਹ ਮੈਨੂੰ ਮਿਲਣ ਦਾ ਸਮਾਂ ਦੇਣ, ਤੇ ਮੈਂ ਉਹਨਾਂ ਨੂੰ ਗੱਲ ਕਹਿਣੀ ਚਾਹੁੰਦਾ ਵੀ ਪ੍ਰਦੀਪ ਕਲੇਰ ਜਿਹਨੇ ਕਿ ਹੁਣ ਇੰਟਰਵਿਊਆਂ ਦੇਣੀਆਂ ਸ਼ੁਰੂ ਕੀਤੀਆਂ ਤੇ ਉਹਦੇ ਉੱਤੇ ਬੇਅਦਬੀ ਦੇ ਇੰਨੇ ਵੱਡੇ ਇਲਜ਼ਾਮ ਲੱਗੇ ਆ, ਇੰਨਾ ਵੱਡਾ ਮੁਲਜ਼ਮ ਆ ਉਹ, ਤੇ ਉਹਦੇ ਉੱਤੇ ਕਾਰਵਾਈ ਕਿਉਂ ਨਹੀਂ ਹੁੰਦੀ? ਕਰੋ ਗੁਰਮੀਤ ਰਾਮ ਰਹੀਮ ਦੇ ਉੱਤੇ ਪਰਚਾ ਦਰਜ ਕਰੋ, ਹਨੀਪ੍ਰੀਤ ਦੇ ਉੱਤੇ ਪਰਚਾ ਦਰਜ। ਹੁਣ ਤੁਸੀਂ ਕਾਰਵਾਈਆਂ ਕਿਉਂ ਨਹੀਂ ਕਰਦੇ? ਤੁਸੀਂ ਇਹ ਗੱਲ ਕਹਿੰਦੇ ਰਹੇ ਪਿਛਲੀਆਂ ਸਰਕਾਰਾਂ ਨੇ ਆਹ ਕੀਤਾ, ਇਹਨੇ ਆਹ ਕੀਤਾ, ਹੁਣ ਸਰਕਾਰ ਤੁਹਾਡੀ ਹੈ, 2.5 ਸਾਲਾਂ ਦੇ ਵਿੱਚ ਕੀਤਾ ਕੁਝ ਕਿਉਂ ਨਹੀਂ ਜੀ?
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਇੱਕ ਰਿਪੋਰਟ ਆਈ ਹੈ ਜੀ ਧਰਤੀ ਹੇਠਲੇ ਪਾਣੀ ਨੂੰ ਲੈ ਕੇ, ਜਿਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਪਾਣੀ ਲਗਾਤਾਰ ਨੀਵਾਂ ਹੁੰਦਾ ਜਾ ਰਿਹਾ, ਲਗਾਤਾਰ ਨੀਵਾਂ ਹੁੰਦਾ ਜਾ ਰਿਹਾ, ਪਰ ਅਫਸੋਸ ਨਾ ਤਾਂ ਸਰਕਾਰਾਂ ਨੂੰ ਕੋਈ ਫਰਕ ਪੈ ਰਿਹਾ ਤੇ ਨਾ ਹੀ ਲੋਕਾਂ ਨੂੰ ਜੀ।
ਬਿਲਕੁਲ ਜੀ, ਗੱਲ ਇਹ ਹੈ ਜੀ ਕਿ ਪਾਣੀ ਨੂੰ ਅਸੀਂ ਕਦੇ ਮਹੱਤਵਪੂਰਨ ਸਮਝਿਆ ਹੀ ਨਹੀਂ। ਪਾਣੀ ਦੀ ਸਿਫਤ ਵੀ ਕਰੀ ਜਾਂਦੇ ਆ, ਇਹ ਵੀ ਜਾਣਦੇ ਕਿ ਪਾਣੀ ਬਿਨਾਂ ਜ਼ਿੰਦਗੀ ਸੰਭਵ ਨਹੀਂ, ਤੇ ਪਾਣੀ ਦੀ ਕਦੇ ਸੰਭਾਲ ਵੀ ਨਹੀਂ ਕੀਤੀ, ਕਿਉਂਕਿ ਮਨੁੱਖ ਦਾ ਕਿਰਦਾਰ ਦੋਗਲਾ, ਜਿਹੜੀ ਚੀਜ਼ ਦੀ ਸਿਫਤ ਕਰੇ, ਜਿਹਦੇ ਬਾਰੇ ਸਭ ਕੁਝ ਜਾਣਦਾ, ਉਸ ਚੀਜ਼ ਦੀ ਸੰਭਾਲ ਨਹੀਂ ਕਰਨੀ। ਸੋ ਗੱਲ ਇਹ ਜੀ ਕਿ Punjab ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਹੋ ਜਿਹੇ ਇਲਾਕੇ ਆ ਜਿਹੜੇ ਕਿ ਡਾਰਕ ਜ਼ੋਨ ਦੇ ਵਿੱਚ ਆ ਗਏ ਆ। ਵਿਰਲੇ ਟਾਵੇਂ ਇਲਾਕੇ ਬਚੇ ਜਿਹੜੇ ਕਿ ਡਾਰਕ ਜ਼ੋਨ ਦੇ ਵਿੱਚ ਨਹੀਂ ਆਏ। ਤੇ ਪਿਛਲੇ ਦਿਨੀਂ ਤਾਂ ਲੋਕ ਸਭਾ ਦੇ ਵਿੱਚ ਵੀ, ਪਾਰਲੀਮੈਂਟ ਦੇ ਵਿੱਚ ਵੀ, ਤੇ Bharat ਦੇ ਜਲ ਵਸੀਲਿਆਂ ਦੇ ਮੰਤਰੀ ਨੇ ਗੱਲ ਕਹੀ ਸੀ ਵੀ ਜੇ Punjab ਦਾ ਪਾਣੀ ਐਵੇਂ ਹੀ ਡੂੰਘਾ ਹੁੰਦਾ ਰਿਹਾ ਤਾਂ 20 ਵਰਿਆਂ ਦੇ ਬਾਅਦ Punjab ਮਾਰੂਥਲ ਵੱਲ ਵੱਧ ਜਾਊਗਾ, ਮਾਰੂਥਲ ਬਣਨ ਦੇ ਵੱਲ। ਤੇ Punjab ਦੇ ਵਿੱਚ ਪਾਣੀ ਦੇ ਵਿੱਚ ਯੂਰੇਨੀਅਮ, ਲੈਡ, ਆਇਰਨ ਤੇ ਹੋਰ ਇਹੋ ਜਿਹੇ ਤੱਤ ਪਾਏ ਜਾਂਦੇ ਆ ਜਿਹਦੇ ਕਰਕੇ Punjab ਦਾ ਪਾਣੀ ਕੈਂਸਰ ਬਣ ਰਿਹਾ। ਸੋ ਇਹ ਜਾਣਕਾਰੀਆਂ ਸਾਡੇ ਸਭ ਦੇ ਕੋਲੇ ਆ, ਪਰ ਅਸੀਂ ਕਦੇ ਇਹਦੇ ਉੱਤੇ ਅਮਲ ਨਹੀਂ ਕੀਤਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, Punjab ਦਾ ਮੌਸਮ ਕੁਝ ਬਦਲਿਆ ਜਾਂ ਫਿਰ ਨਹੀਂ?
ਨਹੀਂ ਜੀ, Punjab ਦਾ ਮੌਸਮ ਬਦਲਿਆ ਨਹੀਂ ਜੀ। ਮੌਸਮ ਵਿਭਾਗ ਨੇ ਕੱਲ੍ਹ ਵੀ ਇਹ ਗੱਲ ਕਹੀ ਹੈ ਕਿ ਮੌਨਸੂਨ ਪੌੜਾਂ ਰੁੱਸੀਆਂ ਰੁੱਸੀਆਂ ਪਈਆਂ। ਜਿੰਨਾ ਮੀਂਹ ਅਗਸਤ ਦੇ ਮਹੀਨੇ ਦੇ ਵਿੱਚ ਪੈਂਦਾ ਹੁੰਦਾ, ਓਨਾ ਐਤਕੀ ਨਹੀਂ ਪਿਆ ਪਹਿਲੇ ਹਫ਼ਤੇ ਦੇ ਵਿੱਚ। ਹੁਣ ਤਾਂ ਚਲੋ 10 ਦਿਨ ਹੀ ਹੋ ਗਏ ਪਹਿਲੇ ਤੇ ਵੇਹਨੇ ਭਾਈ ਮੀਂਹ ਪੈਂਦਾ ਕਿ ਨਹੀਂ ਪੈਂਦਾ, ਪਰ Punjab ਦੇ ਵਿੱਚ ਮਾੜਾ ਮੋਟਾ ਮੀਂਹ ਕਈ ਥਾਵਾਂ ਤੇ ਪੈ ਜਾਂਦਾ, ਪਰ ਜਿਹੜਾ ਭਰਵਾਂ ਮੀਂਹ, ਜਿਹੜਾ ਝੜੀ ਵਾਲਾ ਮੀਂਹ ਹੁੰਦਾ ਸਾਉਣ ਦੇ ਮਹੀਨੇ ਦੇ ਵਿੱਚ, ਉਹ ਹਾਲੇ ਤੱਕ ਕਿਤੇ ਨਜ਼ਰ ਨਹੀਂ ਆਇਆ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ।